ਜਿਹਦੀ ਕੀਮਤ ਹੈ
ਉਹ ਨਾਰਮਲ ਆ।
850 ਰੁਪਏ ਕਿਲੋ।
850 ਰੁਪਏ ਕਿਲੋ, ਜਿਹਦੀ ਕੀਮਤ ਹੈ 850 ਰੁਪਏ ਕਿਲੋ
ਹਾਂਜੀ ਹਾਂ।
ਕਿਲੋ
ਤੇ ਅੱਧੀ ਕਿਲੋ ਦੀ ਕੀਮਤ ਹੈ
ਹਾਂਜੀ, ਲੈ ਜਾਓ।
425।
425 ਤੇ ਗੱਲ ਨਹੀਂ ਕੱਚੀ।
ਹਾਂ ਹਾਂ, ਇੱਥੇ ਰੱਖ।
ਕੱਚੀ।
ਜਿਹਦੀ ਕੀਮਤ ਹੈ ਅੱਧੀ ਕਿਲੋ ਦੀ 425 ਤੇ
125।
ਹਾਂ,
ਗੱਲ ਵੀ ਨਹੀਂ ਕੱਚੀ।
ਇੱਥੇ ਰੱਖ।
ਕੱਚੀ।
ਇਹ ਦੁਕਾਨ ਵੀ ਹੈਗੀ ਹੈ ਬਾਈ ਜਥੇਦਾਰ ਦੀ ਪੂਰੀ ਪੱਕੀ। ਬਾਈ ਦੀ ਮੁੱਛ ਵਾਲੀ ਖੜੀ ਹੈ,
ਹਾਂ ਜੀ ਹਾਂ, ਇਹ ਤਾਂ ਹੁੰਦੀ ਆ ਫਿਰ ਜਦੋਂ ਕਮਜ਼ੋਰੀ ਦੂਰ ਹੁੰਦੀ ਆ, ਮੁੱਛ ਵੀ ਖੜੀ ਹੁੰਦੀ ਆ।
ਜਾਨ ਨਾਲ ਮੁੱਛ ਖੜੂਗੀ। ਜੇ ਮੇਰੇ 'ਚ ਜਾਨ ਨਹੀਂ, ਮੇਰੀ ਕਿਹੜੀ ਮੁੱਛ ਖੜੂਗੀ? ਤੇ ਗੱਲ ਸੁਣ ਲੈ ਮੇਰੀ, ਕਾਹਨੂੰ ਢਾਈ ਬੈਠੇ ਢੇਰੀ, ਕਾਹਨੂੰ ਕਰਦਾ ਬੰਦਿਆ ਹੇਰਾ ਫੇਰੀ, ਤੇਰੀ ਬਣਨੀ ਰੱਖਦੀ ਢੇਰੀ।
ਹਾਂਜੀ। ਤੇਰੀ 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 ਜਾਂ ਕਰਦਾ ਮੇਰੀ ਮੇਰੀ।
ਜਨਾਨੀ ਦੀ ਗੁੱਤ, ਮਰਦ ਦੀ ਮੁੱਛ।
ਹਾਂ, ਮੁੱਛ।
ਹਾਂ, ਵੈਰੀ ਗੁੱਡ। ਉਹ ਵਾਹ, ਉਹ ਰਾਜੂ।
ਤੇ ਵੀਰ ਜੀ ਧੰਨਵਾਦ ਕਰਦਾ ਵੀਰਾਂ ਦਾ ਸਾਰਿਆਂ ਦਾ।
ਹਾਂਜੀ ਹਾਂ।
ਬਾਈ ਦਾ ਅਚਾਰ ਖਾਓ ਤੇ ਲਾਭ ਉਠਾਓ, ਸਿਹਤ ਨੂੰ ਬਣਾਓ ਤੇ ਚੰਗਾ ਬੱਕਰੇ ਦਾ।
ਹਾਂਜੀ ਹਾਂਜੀ ਹਾਂਜੀ।
ਹਾਂ ਜੀ ਵੀਰੋ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਆਪਾਂ ਖੜੇ ਹਾਂ ਕਿ ਆਪਣੇ ਜੋ ਮੰਨਿਆ ਪਰਮੰਨਿਆ ਦਿੜਬਾ ਪਿੰਡ ਹੈ, ਜ਼ਿਲ੍ਹਾ ਸੰਗਰੂਰ, ਸੁਨਾਮ ਤਹਿਸੀਲ ਦੇ ਵਿੱਚ ਖੜੇ ਹਾਂ ਤੇ Raju Goat Farm Dirba Punjab, ਜਿਹੜਾ ਦਾ ਕਿ YouTube ਤੇ ਚੈਨਲ ਚੱਲਦਾ ਹੈ। ਤੇ ਤੁਹਾਡੇ ਵਰਗੇ ਬਾਈਆਂ ਦੀਆਂ ਦੁਆਵਾਂ ਨੇ ਸਾਨੂੰ। ਅਸੀਂ ਤਾਂ ਇੱਕ ਦੇਸੀ ਜਿਹੇ ਬੰਦੇ ਆ ਬੱਕਰੀਆਂ ਚਾਰਨ ਵਾਲੇ, ਕਿਉਂਕਿ ਪ੍ਰਮਾਤਮਾ ਦਾ ਇਹ ਪਤਾ ਨਹੀਂ ਵੀ ਕਿੱਧਰੋਂ ਕਿੱਧਰ ਬੰਦੇ ਨੂੰ ਲਾ ਦੇ ਪੱਟ ਕੇ ਖਾੜਾ। ਤੇ ਆਪਾਂ ਬਾਈਆਂ ਦੀ ਅੱਜ ਦੁਕਾਨ ਤੇ ਖੜੇ ਆ ਪਾਤੜਾਂ ਰੋਡ ਦੇ ਉੱਤੇ, ਜਿਹੜਾ ਕਿ ਮੇਨ ਰੋਡ ਸੰਗਰੂਰ ਵਾਲਾ ਹੈ। ਬਾਈਆਂ ਨੇ ਦੁਕਾਨ ਖੋਲੀ ਹੈ ਬੱਕਰੇ ਦੇ ਅਚਾਰ ਦੀ, ਬਹੁਤ ਵਧੀਆ ਅਚਾਰ ਬਣਾਉਂਦੇ ਨੇ ਬਾਈ। ਤੇ ਬਾਈ ਨਾਲ ਆਪਾਂ ਅੱਜ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਇਹ ਕਦ ਕੁ ਤੋਂ ਖੋਲੀ ਹੈ ਜੀ ਦੁਕਾਨ?
ਇਹ ਵੀਰੇ ਬਸ ਆਹੀ 5-4 ਦਿਨਾਂ ਤੋਂ ਹੁਣੀ ਖੋਲੀ ਹੈ। ਇਹ ਦਿੜਬੇ ਵਾਲੇ ਭਰਾਵਾਂ ਦੀ ਬਹੁਤ ਡਿਮਾਂਡ ਸੀ।
ਅੱਛਾ ਜੀ,
ਹਾਂ, ਆਪਣੀ ਮੇਨ ਬ੍ਰਾਂਚ ਚੀਮਾ ਹੈ ਤੇ ਚੀਮਾ ਪਹਿਲਵਾਨ ਬੱਕਰੇ ਦਾ ਅਚਾਰ।
ਅੱਛਾ, ਮੇਨ ਬ੍ਰਾਂਚ ਚੀਮਾ। ਅੱਛਾ ਜੀ,
ਹਾਂ, ਰਿੰਕੂ ਤੇ ਅਮਨ ਭਰਾ ਨੇ ਆਪਣੇ, ਉਹਨਾਂ ਉਹ ਹੈੱਡ, ਹਾਂ ਹੈੱਡ ਨੇ ਉਹ ਇਸ ਬ੍ਰਾਂਚ ਦੇ।
ਰਿੰਕੂ ਤੇ ਅਮਨ ਤੁਹਾਡੇ ਭਰਾ ਨੇ। ਅੱਛਾ ਜੀ,
ਤੇ ਆਪਣੇ ਪਾਤੜਾਂ ਤੇ ਤੁਸੀਂ ਐ ਲਾ ਲਓ ਵੀ ਇਹ ਦਿੜਬੇ ਵਾਲੇ ਵੀਰਾਂ ਨੂੰ ਪਾਤੜਾਂ ਜਾਣਾ ਪੈਂਦਾ ਸੀਗਾ, ਤੇਰੇ ਆਪਣੇ ਉਹਨਾਂ ਨੂੰ ਚੀਮੇ ਜਾਣਾ ਪੈਂਦਾ ਸੀ। ਅੱਜ ਹਾਂ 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 ਹਾਂ
ਚੀਮੇ ਵਾਲਿਆਂ ਨੂੰ ਲੌਂਗੋਵਾਲ ਜਾਣਾ ਪੈਂਦਾ ਸੀ ਅਚਾਰ ਦੇ ਮਾਰੇ, ਕਿਉਂ ਲੌਂਗੋਵਾਲ ਰੰਧਾਵੇ ਵਾਲਿਆਂ ਨੇ ਬਾਈਆਂ ਨੇ ਅਚਾਰ ਬਣਾ ਰੱਖਿਆ, ਉਹ ਵੀ ਵਿਚਾਰੇ ਵੇਚਦੇ ਆਪਣੇ ਮਿੱਤਰ ਨੇ, ਮੈਂ ਉਹਨਾਂ ਦੀ ਮੰਡੀ ਤੇ ਜਾਂਦਾ ਰਹਿਣਾ।
ਹਾਂ
ਤੇ ਫਿਰ ਇਹ ਅਚਾਰ ਦੇ ਗੁਣ ਸਾਨੂੰ ਕੀ ਕੀ ਨੇ ਜੀ, ਇਹ ਕਾਦੇ ਮਾਰੇ ਅਚਾਰ ਬਣਾਇਆ, ਸਾਨੂੰ ਇਹ ਦੱਸੋ ਅੱਜ ਕੱਲ।
ਹਾਂ ਹਾਂ। ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਚਲੋ ਡਿਮਾਂਡ ਇਹ ਦਿੜਬੇ ਵਾਲੇ ਵੀਰਾਂ ਦੀ ਪੂਰੀ ਹੋ ਗਈ।
ਤੇ ਕੀ ਕੀ ਇਹਦੇ ਚ ਪਾਏ ਨੇ ਤੁਸੀਂ ਆਪਣੇ ਅੱਡੋ ਅੱਡੀ ਆਈਟਮਾਂ ਜਿਨ੍ਹਾਂ ਨਾਲ ਅਚਾਰ ਤਿਆਰ ਕਰਿਆ?
ਤੇ ਇਹ ਦੇਖੋ, ਅਸਲ ਤਾਂ ਪਹਿਲਾਂ ਤਾਂ ਇਹ ਹੈ ਵੀ ਇਹ ਪਿਓਰ 100, ਮਤਲਬ ਪਿਓਰ ਬੱਕਰੇ ਦਾ ਅਚਾਰ ਇਹ ਐਨ 100% ਸਹੀ ਹੈ,
100% ਜੀ ਸਹੀ ਅਚਾਰ ਹੈ।
ਸਹੀ ਹੈ। ਹਾਂ
15-20 ਕਿਲੋ ਤੋਂ ਲੈ ਕੇ ਬੱਚੇ ਦੇ ਅੰਦਰ ਅੰਦਰ ਅਚਾਰ ਹੈ, ਛੋਟੇ ਬੱਚੇ ਦਾ ਅਚਾਰ ਨਹੀਂ ਹੈ, ਕੱਚੇ ਦਾ।
ਬਿਲਕੁਲ।
ਇਹ ਕਿੰਨੇ ਵਾਲਾ?
ਇਹ ਵੀਰੇ ਅੱਧਾ ਕਿਲੋ 425,
ਅੱਧਾ ਕਿਲੋ 425।
25 ਤੇ ਕਿਲੋ 850।
ਆਹ ਦਿਓ ਜੀ ਕਿਲੋ ਵਾਲਾ।
ਹਾਂ ਹਾਂ, ਇਹ ਜਿੰਨੀਆਂ ਵੀ ਬ੍ਰਾਂਚਾਂ ਨੇ ਇੱਕੋ ਹੀ ਰੇਟ ਹੈ ਸਾਰੀਆਂ ਤੇ, ਜਿੰਨੀਆਂ ਵੀ 10-12 ਬ੍ਰਾਂਚਾਂ ਨੇ ਇੱਕੋ ਹੀ ਰੇਟ ਹੈ।
ਆਹ ਕਿਲੋ ਵਾਲਾ ਜੀ 850 ਰੁਪਈਆਂ ਦਾ ਡੱਬਾ। ਤੇ ਜਿੰਨੀਆਂ ਬ੍ਰਾਂਚਾਂ ਨੇ ਸਾਰੀਆਂ ਤੇ ਇੱਕੋ ਹੀ ਰੇਟ ਹੈ।
ਹਾਂ ਹਾਂ, ਪਿਓਰ ਦੀ ਗਰੰਟੀ ਹੈ।
ਤੇ ਚਾਰ ਦੇ ਵੱਖਰੋ ਵੱਖਰੇ ਸਵਾਦ ਨੇ।
ਬਿਲਕੁਲ।
ਕਿਸੇ ਬ੍ਰਾਂਚ ਦਾ ਚਾਰ ਕਿਹਾ ਜਾਏ, ਕਿਸੇ ਬ੍ਰਾਂਚ ਦਾ ਚਾਰ ਕਿਹਾ ਜਾਏ।
ਬਿਲਕੁਲ।
ਇਹ ਬ੍ਰਾਂਚ ਦਾ ਚਾਰ ਬਾਈਆਂ ਨੇ ਵਰਤਿਆ ਤੇ ਬਾਈਆਂ ਨਾਲ ਵੀ ਮੈਂ ਤੁਹਾਡੀ ਗੱਲਬਾਤ ਕਰਾਉਂਗਾ। ਹਾਂਜੀ ਵੀਰ ਜੀ, ਦੱਸਿਓ ਇਹ ਚਾਰ ਦੇ ਕਿੰਨੇ ਕੁ ਟੇਸਟ ਨੇ?
ਇਹ ਤਾਂ ਜੀ ਬਹੁਤ ਵਧੀਆ ਅਚਾਰ ਹੈ ਜੀ।
ਅੱਛਾ।
ਪਹਿਲਾਂ ਅਸੀਂ ਇਹਨਾਂ ਦੀ ਇਹ ਬ੍ਰਾਂਚ ਹੈ ਪਾਤੜਾਂ, ਉੱਥੋਂ ਲੈ ਕੇ ਆਉਂਦੇ ਸੀਗੇ।
ਅੱਛਾ ਜੀ।
ਮੈਂ ਅੱਜ ਚੌਥੀ ਪੰਜਵੀਂ ਵਾਰ ਲੈ ਕੇ ਆ ਰਿਹਾ ਜੀ ਅਚਾਰ ਇਹ।
ਅੱਛਾ ਜੀ।
ਤੁਸੀਂ ਐ ਲਾ ਲਓ ਵੀ ਹੁਣ ਸਾਡੇ ਦਿੜਬੇ 'ਚ ਆ ਗਈ ਲੋਕਲ, ਸਾਨੂੰ ਉੱਥੇ ਜਾਣ ਦੀ ਲੋੜ ਨਹੀਂ ਹੈਗੀ।
ਅੱਛਾ ਜੀ।
ਬਹੁਤ ਵਧੀਆ ਤੇ ਵਾਜਬ ਰੇਟ ਤੇ ਆ ਜੀ ਇਹ।
ਅੱਛਾ ਜੀ।
ਤੁਸੀਂ ਐ ਲਾ ਲਓ ਵੀ ਨਹੀਂ ਉਰੇ ਦਿੜਬੇ 'ਚ 1200 1000 ਵੀ ਵੇਚ ਰਹੇ ਨੇ।
ਨਹੀਂ, ਕਈ ਜਗ੍ਹਾ ਬਾਹਰ ਵੀ ਜੀ 1200 1250 ਨੂੰ ਚਾਰ ਵੇਚ ਰਹੇ ਨੇ।
ਹਾਂ ਜੀ ਹਾਂ, ਬਾਕੀ
ਕਹਿੰਦੇ ਜੀ ਇਹ ਤੇ ਖਰਚਾ ਹੀ ਬਹੁਤ ਹੁੰਦਾ ਹੈ, ਵਿੱਚ ਸੌਂਫ ਹੈ, ਸਮਾਨ ਹੈ, ਬਹੁਤ ਸਮਾਨ ਪੈਂਦਾ ਜੀ, ਗੰਢੇ ਮਹਿੰਗੇ ਹੋ ਗਏ ਜੀ, ਲੂਣ ਮਿਰਚ ਮਹਿੰਗਾ ਹੋ ਗਿਆ ਜੀ।
ਇਹ 'ਚ ਬਹੁਤ
ਮੈਂ ਤਾਂ ਹੈਰਾਨ ਹੋ ਗਿਆ ਗੱਲਾਂ ਸੁਣ ਕੇ।
ਇਹ 'ਚ ਜੀ ਜਵਿੱਤਰੀ ਤੇ ਲਸਣ ਦਾ ਬਹੁਤ ਵਧੀਆ ਟੇਸਟ ਆਉਂਦਾ ਜੀ। ਜੇ ਮਸਾਲੇ ਮੰਨ ਲਓ ਹੱਥ ਨਾਲ ਲੱਗ ਜਾਂਦੇ ਨੇ, ਵਾਸਨਾ ਨਹੀਂ ਜਾਂਦੀ ਘੰਟੇ ਦੋ ਘੰਟੇ।
ਠੀਕ ਹੈ ਜੀ। ਅੱਛਾ ਜੀ।
ਮਤਲਬ ਇੰਨਾ ਕੁ ਵਧੀਆ ਟੇਸਟ ਬਣਦਾ ਵੀ ਮੰਨ ਲਓ ਹੁਣ ਵਾਰ-ਵਾਰ ਆਉਣ ਨੂੰ ਜੀ ਕਰਦਾ ਬੰਦੇ ਦਾ ਜਿਹੜਾ ਕੇਰਾ ਲੈ ਗਿਆ।
ਮੈਨੂੰ ਲੱਗਦਾ ਜੀ ਬਾਈ ਤੂੰ 4 ਕਿਲੋ ਖਾ ਗਿਆ ਹੋਵੇਗਾ।
ਹਾਂ ਜੀ ਹਾਂ, ਖਾ ਗਿਆ ਆਰਾਮ ਨਾਲ।
ਆਹ ਦੇਖ ਸਕਦੇ ਹੋ ਬਾਈ ਦੀ ਸਿਹਤ ਤੇ ਬਾਈ ਦਾ ਚਿਹਰਾ। ਬਾਈ ਕਹਿੰਦਾ ਬਈ ਮੈਂ 4-5 ਕਿਲੋ ਖਾ ਗਿਆ ਤੇ ਪੰਜਵਾਂ ਡੱਬਾ ਲਿਫਾਫੇ 'ਚ ਪਵਾ ਕੇ ਹੁਣ ਲਿਜਾ ਰਿਹਾ। ਆਹ ਸਾਹਮਣੇ ਦੇਖ ਲਓ ਬਾਈ ਦੇ, ਇੱਕ ਗਾਹਕ ਇਹਨਾਂ ਦਾ ਇੱਧਰ ਬੈਠਾ ਹੈ, ਉਹ ਬਾਈ ਨਾਲ ਵੀ ਗੱਲਬਾਤ ਕਰਦੇ ਆ।
ਹਾਂਜੀ।
ਹਾਂ ਵੀਰ ਜੀ, ਇਹਦੇ ਕਿੰਨੇ ਕੁ ਟੈਸਟ ਦੇਖੇ ਤੁਸੀਂ?
ਟੇਸਟ ਬਹੁਤ ਵਧੀਆ ਜੀ ਇਹਦਾ, ਪਿਓਰ ਦੀ ਗਾਰੰਟੀ ਹੈ।
ਤੁਸੀਂ ਵੀ ਖਾਧਾ ਕੁਛ ਇਹ?
ਹਾਂਜੀ।
ਆ ਲੈ ਲਓ।
ਕੈ ਕੁ ਦਿਨਾਂ ਤੋਂ ਖਾਂਦੇ ਹੋ?
ਸਾਨੂੰ ਮੇਰਾ ਪੰਜਵਾਂ ਡੱਬਾ ਜੀ ਇਹ, ਪਹਿਲਾਂ ਮੈਂ ਚਾਰ ਡੱਬੇ ਤੋਂ ਪਹਿਲਾਂ ਖਾ ਗਿਆ।
ਅੱਛਾ ਜੀ। ਅੱਛਾ ਜੀ।
ਹਾਂ, ਪਹਿਲਾਂ ਸਿਹਤ ਕਮਜ਼ੋਰ ਸੀ, ਸਿਹਤ ਵੀ ਬਣੀ ਹੈ ਜੀ ਇਹਦੇ ਨਾਲ, ਤੇ ਕਮਜ਼ੋਰੀ ਵੀ ਦੂਰ ਹੋਈ ਆ। 100% ਸ਼ੁੱਧ ਹੈ ਜੀ ਇਹ ਮੈਂ ਕਹਿੰਦਾ, ਕਿਉਂਕਿ ਮੇਰਾ ਪੰਜਵਾਂ ਡੱਬਾ ਜੀ ਇਹ।
ਅੱਛਾ ਜੀ। ਉਧਰ ਮੂੰਹ ਕਰੋ ਜੀ।
ਹਾਂਜੀ।
ਅੱਛਾ ਜੀ।
ਹਾਂ, ਰਿਜ਼ਲਟ ਬਹੁਤ ਵਧੀਆ ਹੈ, ਗਾਰੰਟੀ ਹੈ, 100% ਪਿਓਰ ਹੈ ਜੀ ਇਹ। ਜਿਹੜੀਆਂ ਹਾਂ ਵੀ ਹੋਰ ਬ੍ਰਾਂਚਾਂ ਨੇ ਇਹਨਾਂ ਦੀਆਂ ਸਾਰੀ, ਉਹੀ ਬ੍ਰਾਂਚ ਇਹ ਹੈ, ਕੋਈ ਫੇਕ ਨਹੀਂ ਹੈਗੀ ਇਹ।
ਅੱਛਾ ਜੀ।
ਹਾਂਜੀ, ਪਹਿਲਾਂ ਅਸੀਂ ਦੂਰ ਜਾਂਦੇ ਤੇ ਚੀਮੇ ਜਾਂਦੇ ਤੇ ਪਾਤੜੀਂ ਜਾਂਦੇ ਤੇ ਹੁਣ ਸਾਡੇ ਨੇੜੇ ਆ ਜੀ, ਸਾਨੂੰ ਬਹੁਤ ਫਾਇਦਾ ਹੋ ਗਿਆ ਇਹ ਗੱਲ ਦਾ।
ਵਾਹ ਜੀ ਵਾਹ। ਤੇ ਬਾਈ ਦੀ ਮੈਂ ਇੱਕ ਗੱਲ ਹੋਰ ਵੀ ਸਿਫਤ ਕਰੀ ਆ ਖੜੇ ਖੜੇ ਦੀ, ਵੀ ਬਾਈ ਦੇ ਵਿੱਚ ਜਾਨ ਮੈਨੂੰ ਲੱਗਦਾ ਦੁੱਗਣੀ ਪੈ ਗਈ, ਬਾਈ ਦੀ ਮੁੱਛ ਵਾਲੀ ਖੜੀ ਹੈ।
ਪੈਟਰੋਲ ਦੀ ਬਚਤ ਹੋ ਗਈ।
ਹਾਂ ਜੀ ਹਾਂ, ਇਹ ਤਾਂ ਹੁੰਦੀ ਆ ਫਿਰ, ਜਦੋਂ ਕਮਜ਼ੋਰੀ ਦੂਰ ਹੁੰਦੀ ਆ ਮੁੱਛ ਵੀ ਖੜੀ ਹੁੰਦੀ ਆ।
ਜਾਨ ਨਾਲ ਮੁੱਛ ਖੜੂਗੀ, ਜੇ ਮੇਰੇ 'ਚ ਜਾਨ ਨਹੀਂ ਮੇਰੀ ਕਿਹੜੀ ਮੁੱਛ ਖੜੂਗੀ।
ਹਾਂਜੀ।
ਤੇ ਗੱਲ ਸੁਣ ਲੈ ਮੇਰੀ, ਕਾਹਨੂੰ ਢਾਈ ਬੈਠੇ ਢੇਰੀ, ਕਾਹਨੂੰ ਕਰਦਾ ਬੰਦਿਆ ਹੇਰਾ ਫੇਰੀ, ਤੇਰੀ ਬਣਨੀ ਰੱਖਦੀ ਢੇਰੀ।
ਹਾਂਜੀ। ਤੇਰੀ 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 ਕਿਆ ਕਰਦਾ ਮੇਰੀ ਮੇਰੀ।
ਜਨਾਨੀ ਦੀ ਗੁੱਤ, ਮਰਦ ਦੀ ਮੁੱਛ।
ਹਾਂ, ਮੁੱਛ।
ਹਾਂ, ਉਹ ਵਾਹ ਰਾਜੂ।
ਵੈਰੀ ਗੁੱਡ।
ਤੇ ਵੀਰ ਜੀ ਧੰਨਵਾਦ ਕਰਦਾ ਵੀਰਾਂ ਦਾ ਸਾਰਿਆਂ ਦਾ।
ਹਾਂਜੀ ਹਾਂ।
ਬਾਈ ਦਾ ਚਾਰ ਖਾਓ ਤੇ ਲਾਭ ਉਠਾਓ, ਸਿਹਤ ਨੂੰ ਬਣਾਓ ਤੇ ਚੰਗਾ ਬੱਕਰੇ ਦਾ ਚਾਰ ਜਿਹਦੀ ਕੀਮਤ ਹੈ, ਜਿਹਦੀ ਕੀਮਤ ਹੈ
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂ, ਵਰਤ ਕੇ ਦੇਖੋ ਮਤਲਬ ਨਾਰਮਲ ਆ।
850 ਰੁਪਏ ਕਿਲੋ।
850 ਰੁਪਏ ਕਿਲੋ, ਜਿਹਦੀ ਕੀਮਤ ਹੈ 850 ਰੁਪਏ ਕਿਲੋ
ਹਾਂਜੀ ਹਾਂ।
ਕਿਲੋ
ਤੇ ਅੱਧੀ ਕਿਲੋ ਦੀ ਕੀਮਤ ਹੈ
ਹਾਂਜੀ, ਲਿਜਾਓ।
425।
425 ਤੇ ਗੱਲ ਨਹੀਂ ਕੱਚੀ।
ਹਾਂ ਹਾਂ,
25।
ਜਿਹਦੀ ਕੀਮਤ ਹੈ ਅੱਧੀ ਕਿਲੋ ਦੀ 425 ਤੇ
125।
ਹਾਂ,
ਗੱਲ ਵੀ ਨਹੀਂ ਕੱਚੀ।
ਇੱਥੇ ਰੱਖ।
ਕੱਚੀ।
ਇਹ ਦੁਕਾਨ ਵੀ ਹੈਗੀ ਹੈ ਬਾਈ ਜਥੇਦਾਰ ਦੀ ਪੂਰੀ ਪੱਕੀ।
ਹਾਂਜੀ, ਧੰਨਵਾਦ ਸਾਰਿਆਂ ਦਾ, ਵੀਰਾਂ ਦਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਲਓ ਜੀ, ਚਲੋ।
ਤੇ ਲੋਕੇਸ਼ਨ ਦੇਖ ਲਓ ਬਾਈ ਜੀ, ਸੰਗਰੂਰ ਰੋਡ ਦੇ ਉੱਪਰ ਹੈ। ਇਹ ਜਰੂਰ ਸ਼ੇਅਰ ਕਰੋ ਬਾਈ ਜੀ। ਹਾਂਜੀ ਹਾਂਜੀ, ਛਿੰਦਾ ਖਿੰਡ ਠੀਕ ਠਾਕ ਜੀ। ਦੇਖ ਸਕਦੇ ਹੋ ਪਹਿਲਵਾਨ ਬੱਕਰੇ ਦਾ ਅਚਾਰ, ਸੰਗਰੂਰ ਰੋਡ ਨੇੜੇ ਪੱਲੇਦਾਰ ਜੂਨੀਅਰ ਦਿੜ੍ਹਬਾ ਮੰਡੀ। ਤੇ ਜਰੂਰ ਬਾਈਆਂ ਦਾ ਅਚਾਰ ਇੱਕ ਵਾਰ ਜਰੂਰ ਖਰੀਦ ਕੇ ਦੇਖੋ ਬਾਈ ਜੀ, ਬਹੁਤ ਵਧੀਆ ਟੇਸਟ ਹੈ ਅਚਾਰ ਦਾ। ਪਹਿਲਵਾਨ ਬੱਕਰੇ ਦਾ ਅਚਾਰ ਹੈ। ਤੇ ਮੇਨ ਬ੍ਰਾਂਚ ਇਹਨਾਂ ਦੀ ਚੀਮੇ ਹੈ ਤੇ ਦਿੜ੍ਹਬੇ ਦੇ ਵਿੱਚ ਵੀ ਬ੍ਰਾਂਚ ਖੁੱਲ੍ਹ ਗਈ। ਤੇ 2-3 ਮਹੀਨੇ ਜਿਹੜੇ ਸਿਆਲ ਦੇ ਹੈਗੇ ਨੇ, ਤੁਸੀਂ ਠੰਡ ਦੇਖ ਸਕਦੇ ਹੋ ਬਾਹਰ ਪੂਰੀ ਪੈ ਰਹੀ ਹੈ। ਤੇ ਜਰੂਰ ਬਾਈਆਂ ਦਾ ਅਚਾਰ ਇੱਕ ਵਾਰ ਟੇਸਟ ਕਰਕੇ ਜਰੂਰ ਦੇਖੋ ਬਾਈ ਜੀ। ਆਪਾਂ ਸਾਰੇ ਵੀਰਾਂ ਨੂੰ ਅਪੀਲ ਕਰਦੇ ਹਾਂ ਤੇ ਆਪਾਂ ਵੀ ਇੱਕ ਦੋ ਡੱਬਾ ਹੁਣ ਲੈ ਕੇ ਜਾਵਾਂਗੇ। ਤੇ ਬਾਕੀ ਆਪਣੇ ਸਾਡੇ ਦਿੜ੍ਹਬੇ ਏਰੀਏ ਦੇ ਨੇੜੇ ਨਾੜੇ ਇੱਧਰ ਆਪਣੇ ਪਿੰਡਾਂ ਤੱਕ, ਭਵਾਨੀਗੜ੍ਹ ਤੱਕ ਸਾਰੇ ਬੰਦੇ ਇੱਥੋਂ ਅਚਾਰ ਖਰੀਦ ਕੇ ਲਿਜਾ ਸਕਦੇ ਨੇ। ਤੇ ਬਾਕੀ ਵੀਡੀਓ ਨੂੰ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਜੀ ਕਿੱਥੋਂ ਕਿੱਥੋਂ ਜੁੜੇ ਹੋਏ ਨੇ ਆਪਣੇ channel Raju Goat Farm Dirba Punjab ਦੇ ਉੱਪਰ। ਤੇ ਜਿਹੜੇ ਵੀਰ ਨਵੇਂ ਨੇ, ਪੇਜ ਨੂੰ ਜ਼ਰੂਰ ਲਾਈਕ ਤੇ ਫੋਲੋ ਜ਼ਰੂਰ ਕਰਿਓ। ਤੇ ਬਾਈ ਜੀ ਬਾਈਆਂ ਦਾ ਅਚਾਰ ਬਹੁਤ ਵਿਕ ਰਿਹਾ, ਡਿਮਾਂਡ ਹੈ ਬਾਈਆਂ ਦੇ ਅਚਾਰ ਦੀ। ਤੇ ਨੰਬਰ ਤੁਸੀਂ ਸਕਰੀਨ ਦੇ ਉੱਪਰ ਚੱਲ ਰਹੇ ਨੇ ਤੇ ਨੋਟ ਕਰ ਸਕਦੇ ਹੋ, 9872500518।
ਵਿਕਿਆ ਕੁਛ?
ਤੇ ਜ਼ਰੂਰ
ਵਾਧੂ, ਇਹ ਤਾਂ ਅੱਜ 40 ਕਿਲੋ ਧਰ ਗਏ ਨੇ, ਅੱਜ ਉੱਥੇ 20 ਕਿਲੋ ਧਰ ਗਏ ਨੇ।
ਹਾਂ,
ਆਹ ਦੇਖ ਲੈ।
ਹੁਣ ਵਿਕਿਆ ਕੁਛ ਅੱਜ?
ਹਾਂ, ਅੱਜ ਬਾਕੇ 10-12 ਕਿਲੋ।
ਬਾਹਰ ਰੰਗ ਲੱਗੇ, ਹਜੇ ਲੋਕਾਂ ਨੂੰ ਪਤਾ ਨਹੀਂ ਸੀ।
ਇਹ ਤਾਂ ਜਿਹੜੇ ਨੂੰ ਪਤਾ ਲੱਗ ਗਿਆ, ਮੈਂ ਕਹਿੰਦਾ 2 ਕਿਲੋ 3 ਕਿਲੋ,
ਅੱਜ ਵੀਡੀਓ ਚੱਲ ਗਈ ਲੈਬ ਤੇ ਰਾਤ ਨੂੰ ਵੀਡੀਓ ਵੀ ਪਾਵਾਂਗੇ, ਲੈਬ ਵੀ ਚਲਾ ਦਾਂਗੇ।
ਹਾਂ 2 ਕਿਲੋ 3 ਕਿਲੋ ਦੁਬਾਰੇ ਦੁਬਾਰੇ ਲੈ ਕੇ ਜਾਂਦਾ।
ਕਿੰਨੇ ਦੀ ਪੈਕਿੰਗ ਹੈ?
ਇਹ ਅੱਧਾ ਕਿਲੋ ਵੀਰੇ,
ਰੋਜ਼ ਵਿਕਦਾ ਜੀ ਅਚਾਰ, ਕਿੰਨਾ ਕੁ ਲੱਗ ਜਾਂਦਾ ਰੋਜ਼ ਆਪਣਾ?
10-12 ਕਿਲੋ ਆਰਾਮ ਨਾਲ।
ਠੀਕ ਹੈ ਜੀ, ਰੋਜ਼ ਦੇ।
ਹਾਂ, ਮੈਂ ਨਾ ਹਜੇ ਕੋਈ ਅਸੀਂ ਕੋਈ ਵੀਡੀਓ ਨਹੀਂ ਪਵਾਈ, ਕੁਛ ਨਹੀਂ ਕੀਤਾ।
ਅੱਛਾ ਅੱਛਾ ਅੱਛਾ, ਕੋਈ ਨਾ ਕੋਈ ਨਾ ਜੀ।
ਕਿੰਨੇ ਪੈਸੇ?
ਅੱਜ ਰਾਜੂ ਬਾਈ ਨੇ ਵੀਡੀਓ ਪਾਈ ਹੈ, ਅੱਜ ਬਾਈ ਰਾਜੂ ਨੇ ਵੀਡੀਓ ਪਾਈ ਹੈ ਤੁਹਾਡੀ।
ਹਾਂ, ਇਹ 425 ਰੁਪਏ, 425 ਰੁਪਏ। ਹਾਂ, ਅੱਜ ਪਵਾਈ ਹੈ ਤੇ ਅੱਜ ਤਾਂ ਫਿਰ ਬੱਲੇ ਬੱਲੇ ਆ
ਹਾਂਜੀ ਹਾਂਜੀ, ਉਹ ਬਸ ਕੁਦਰਤੀ ਮਿਲ ਗਿਆ, ਮੈਂ ਇੱਥੇ ਬੱਕਰੀ ਟੋਹਦਾ ਫਿਰਦਾ ਸੀ ਸਾਡੀ,
ਮਾੜਾ ਮੋਟਾ ਲੈਸ ਕਰਕੇ ਲਾ ਦੋ।
ਉਹ ਗੱਲ ਹੋ ਗਈ।
ਵੀਰੇ।
ਹੈਂ?
ਚੱਲਣ ਦੋ ਜੀ।
ਦੇਖੋ, ਇਹ ਗਰੀਬ ਤੇ ਅਮੀਰ ਜੇ ਐ ਕਰੋ, ਪੈਸੇ ਵਾਪਸ ਜੇ ਤੁਹਾਨੂੰ 900 ਤੋਂ ਕੋਈ ਘੱਟ ਦੇ ਦੇ
ਹਾਂਜੀ ਹਾਂਜੀ,
ਨਹੀਂ ਜੀ, 1200 ਨੂੰ ਵਿਕਦਾ ਚਾਰ ਆ, ਚਿੱਤ ਨੂੰ ਦੇ ਦਿੰਦੇ ਆ।
ਦੜਬੇ ਚ, ਚੈਲੰਜ ਹੈ।
ਮੈਂ
ਠੀਕ ਹੈ ਜੀ।
ਦੇਖੋ, ਜੇ ਅਸਲ ਹੈ ਨਾ, ਮਾਲ ਸੁੱਧਾ ਹੈ।
ਮੰਡੀਆਂ ਤੇ ਜਾਂਦਾ, ਪਰ ਸ਼ਾਬਾਸ਼ ਏ ਬਾਈਆਂ ਦੇ ਜਿਨ੍ਹਾਂ ਨੇ ਬਹੁਤ
ਗੂਗਲ ਪੇ ਕਰ ਦੇ।
ਆਹ ਦੇਖੋ, 100% ਪਿਓਰ ਬੱਕਰੇ ਦੀ
ਵਧੀਆ ਰੇਟ ਦੇ ਵਿੱਚ ਚਾਰ ਵੇਚੇ
ਉਹ ਨੰਬਰ ਤੇ ਕਰ ਲਓ।
ਗਰੰਟੀ ਹੈ।
ਕਿੰਨੇ ਨੰਬਰ ਤੇ ਪੈਸੇ ਪਾਵਾਂ?
ਇਹਦੇ ਪਾ ਦੋ ਵੀਰੇ, ਮਨਪ੍ਰੀਤ ਦੇ।
ਤੇ
ਆ ਵੀਰੇ ਲੈਣੇ ਆ ਆਪਾਂ ਚਾਰ ਆ
ਹਾਂਜੀ ਹਾਂ,
ਆਹ ਦਿਖਾਓ ਜੀ, ਵਾਹ
ਬਾਈ ਤੋਂ ਲਿਆ ਆਪਾਂ ਨੇ।
ਹਾਂ,
ਬਈ ਵਾਹ, ਆਹ ਬਾਈ ਪੈਸੇ ਪਾ ਰਿਹਾ ਹੈ ਤੇ
ਆ ਪੈਸੇ ਪਾ ਰਹੇ ਆ ਬਾਈ ਤੋਂ ਲਿਆ।
ਪਹਿਲੀ
ਚਾਰ ਲਿਜਾ ਰਿਹਾ ਹੈ।
ਮੈਂ ਪੈਸੇ ਪਾ ਰਹੇ।
ਪਹਿਲੀ ਵਾਰ ਵਰਤ ਕੇ ਦੇਖੋਗੇ ਜੀ?
ਹਾਂਜੀ ਵੀਰੇ, ਪਹਿਲੀ ਵਾਰੀ ਖਾ ਕੇ ਦੇਖਾਂਗੇ, ਵਧੀਆ ਲੱਗਿਆ ਜ਼ਰੂਰ ਲੈ ਕੇ ਜਾਇਆ ਕਰਾਂਗੇ।
ਠੀਕ ਹੈ, ਜ਼ਰੂਰ ਜੀ। ਠੀਕ ਹੈ ਠੀਕ ਹੈ।
ਤੇ
ਲੈ ਵੀਰੇ, ਹਾਂ
ਪਹਿਲਵਾਨ ਬੱਕਰਾ ਅਚਾਰ ਜ਼ਰੂਰ।
ਪੈਸੇ ਪਾ ਰਹੇ ਆ ਬਾਈ।
ਗੱਲ ਹੋਰ ਹੈ,
ਹੋਰ ਵੀ।
425।
ਹਾਂਜੀ,
ਦਿਨ ਮਿਲੇ ਤੇ ਮੇਲੇ, ਕੌਣ ਗੁਰੂ ਕੌਣ ਚੇਲੇ।
ਹਾਂਜੀ ਹਾਂ,
ਬਾਈ ਨੂੰ ਇਹ ਕੁਦਰਤੀ ਇਹ ਟੱਕਰ ਗਿਆ ਮੇਨ ਰੋਡ ਤੇ ਜਾਂਦਾ। ਉਹ ਲੋਕ ਕਹਿੰਦੇ ਰਾਜੂ ਜਾਂਦਾ ਰਾਜੂ, ਉਹ ਮੈਂ ਕਹਿੰਦਾ ਤੈਨੂੰ ਮਿਲਣਾ ਉੱਥੋਂ ਮੁੜ, ਉਹ ਮੈਂ ਕਿਹੜਾ ਮਹਾ ਮਿਲਣ ਨੂੰ ਮੇਮਾ ਭਾਈ।
ਆ ਪਾਸੇ ਪਾ ਦੇ ਮਾੜਾ ਚੱਕ ਕਰੀ।
ਉੱਤੇ ਨਹੀਂ, ਬਸ ਜੇ ਹੋ ਗਿਆ, ਡਨ ਹੋ ਗਿਆ।
ਠੀਕ ਹੈ ਜੀ, 425 ਰੁਪਏ ਦਾ।
ਬਿਲਕੁਲ।
ਅੱਧਾ ਕਿਲੋ ਲੈ ਵੀਰੇ, ਅੱਧਾ ਕਿਲੋ।
ਬਾਜੀ
ਠੀਕ ਹੈ, ਕਿਹੜਾ ਪਿੰਡ ਹੈ ਜੀ?
ਖਾ ਕੇ ਦੇਖਦੇ ਆ, ਵਧੀਆ ਲੱਗਿਆ ਹੋਰ ਲੈ ਕੇ ਜਾਵਾਂਗੇ ਬਾਈ।
ਦਿੜ੍ਹਬਾ ਹੀ ਪਿੰਡ ਹੈ ਜੀ ਆਪਣਾ?
ਨਹੀਂ, ਪਿੰਡ ਰੋਗਲਾ ਵੀਰੇ।
ਰੋਗਲੇ ਤੋਂ ਬਾਈ ਆਏ ਨੇ।
ਵਾਹ ਜੀ ਵਾਹ। ਤੁਸੀਂ ਕੌਰੀ ਤੋਂ ਵੀ ਲਿਜਾ ਸਕਦੇ ਹੋ।
ਹਾਂ, ਕੌਰੀਆਂ ਤੋਂ ਵੀ ਬਾਈਆਂ ਦੀ ਬ੍ਰਾਂਚ ਹੈ।
ਹਾਂ, ਉੱਥੇ ਵੀ ਆਪਣੇ ਫਰਨੀਚਰ ਲੱਗਿਆ ਹੈ, ਉੱਥੋਂ ਵੀ ਲਿਜਾ ਸਕਦੇ ਹੋ।
ਨੰਬਰ ਇਹ 'ਚ ਆਪਣੇ।
ਪਹਿਲੀ ਵਾਰੀ ਆਇਆ ਬਾਈ ਮੈਂ ਤਾਂ ਦੁਕਾਨ
ਠੀਕ ਹੈ ਜੀ, ਠੀਕ ਹੈ।
ਦੁਬਾਰੇ ਵੀ ਬਾਰ-ਬਾਰ ਆਉਂਗੇ।
ਤੇ, ਮੈਨੂੰ ਕਿਸੇ ਨੇ ਦੱਸ ਪਾਈ ਤੀ, ਦੱਸ ਪਾਈ ਤੀ, ਕਹਿੰਦਾ ਬਾਈ ਦੇ ਅਚਾਰ ਮਿਲਦਾ ਭਲਵਾਨ ਦੇ।
ਠੀਕ ਹੈ।
ਮੈਂ ਵੀਰੇ ਲੈ ਕੇ ਆਵਾਂਗੇ, ਵਧੀਆ ਲੱਗਿਆ ਹੋਰ ਲੈ ਕੇ ਜਾਵਾਂਗੇ ਬਾਈ।
ਅੱਛਾ ਜੀ।
ਹਾਂ ਹਾਂ,
ਠੀਕ ਹੈ। ਤੇ
ਇਹ ਬਾਈ ਕਈ ਦਿਨਾਂ ਦੇ ਵੇਟ ਕਰਦੇ ਤੇ ਵੀ ਕਿਸੇ।
ਪੈਸੇ ਪਾ ਦੇ ਜਮਾਂ ਹੀ।
ਬਿਲਕੁਲ
ਹਾਂਜੀ,
ਧੰਨਵਾਦ ਜੀ, ਧੰਨਵਾਦ।
ਬਿਲਕੁਲ।
ਤੇ Raju Goat Farm ਤੇ ਵੀਡੀਓ ਆਊਗੀ, ਉਹ ਜ਼ਰੂਰ ਦੇਖਿਓ।
ਠੀਕ ਹੈ ਵੀਰੇ,
Raju Goat Farm Dirba Punjab, ਉਹ ਵੀਡੀਓ ਕੱਢ ਲਿਓ ਜੀ।
okay ਜੀ, ਠੀਕ ਹੈ ਵੀਰੇ।
ਹਾਂ,
ਤੇ ਬਾਈ ਮੈਨੂੰ ਕੁਦਰਤੀ ਟੱਕਰ ਗਏ, ਕਹਿੰਦੇ ਵੀ ਬਾਈ ਰਾਜੂ ਜਾਂਦਾ।
ਅੱਛਾ ਜੀ।
ਮੈਂ ਉਹ ਕਹਿੰਦੇ ਬਈ ਤੈਨੂੰ ਮਿਲਣ ਨੂੰ ਚਾਹੁੰਦਾ ਤੇ ਜੀ ਕਰਦਾ ਸੀ। ਮੈਂ ਕਿਹਾ ਮੈਂ ਤਾਂ ਦੇਸੀ ਜਿਹਾ ਬੰਦਾ ਬੌਲਾ ਜਾ, ਤੇ ਮੈਨੂੰ ਕੀ ਮਿਲੇਗਾ ਤੂੰ, ਮੈਂ ਤਾਂ ਨਾਰਮਲ ਦੇਸੀ ਆ। ਕਹਿੰਦੇ ਬਈ ਸਾਨੇ ਵੀਡੀਓ ਬਣਾਉਣ ਵਾਸਤੇ ਬੰਦਾ ਟੋਲਣਾ ਤੀ ਵੀ ਲੋਕ ਕਹਿੰਦੇ ਵੀ ਰਾਜੂ ਵੀਡੀਓ ਬਣਾਉਂਦਾ, ਰਾਜੂ ਦੀ ਬਣਵਾ ਲਓ ਬੌਲੇ ਜੇ ਤੋਂ।
ਦੇਸੀ ਨਹੀਂ, ਦੇਸੀ ਨਹੀਂ ਬੰਦੇ ਨਹੀਂ ਫਿਰ ਦੇਸੀ, ਉਹ ਦੇਸੀ ਦਾ ਅਸਲੀ ਹੁੰਦੇ ਨੇ, ਜਿਹੜੇ ਦੇਸੀ ਹੁੰਦੇ ਨੇ ਅਸਲੀ ਹੁੰਦੇ ਨੇ।
ਤੇ ਬਾਈਆਂ ਦੀ ਡਿਮਾਂਡ ਸੀ ਵੀਡੀਓ ਵਾਲਿਆਂ ਦੀ, ਇਹ ਕਹਿੰਦੇ ਬਾਹਰੋਂ ਕਿੱਥੋਂ ਵੀਡੀਓ ਵਾਲਾ ਬੁਲਾਵਾਂਗੇ ਤੇ ਇੱਥੇ ਹੀ ਪਤੰਗ ਫੁੱਲ ਝਾੜ ਕੇ ਰਾਜੂ ਨੂੰ ਦਿਖਾਵਾਂਗੇ।
ਹਾਂ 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 ਹਾਂ, ਬਿਲਕੁਲ। ਹਾਂ, ਇਹ ਰਾਜੂ,
ਤੇ ਰਾਜੂ ਬਾਈ ਦਾ ਵੀਰਾਂ ਨੇ ਸਤਿਕਾਰ ਕਰਿਆ ਤੇ ਮੈਂ ਬਾਈਆਂ ਦਾ ਧੰਨਵਾਦ ਕਰਦਾ।
ਬਿਲਕੁਲ ਬਿਲਕੁਲ ਬਿਲਕੁਲ।
ਇਹਨਾਂ ਦੇ ਅਚਾਰ ਵਿਕਦਾ ਰਹੇ, ਇਹਨਾਂ ਦੀ ਦੁਕਾਨ ਚੱਲਦੀ ਰਹੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਦਿੜ੍ਹਬਾ ਸ਼ਹਿਰ ਹੈ ਨਾ?
ਹਾਂ, ਦਿੜ੍ਹਬਾ ਸ਼ਹਿਰ ਹੈ ਜੀ, ਦਿੜ੍ਹਬਾ। ਜਮੇ ਆਪਣੇ ਪਿੰਡ 'ਚ ਘਰ 'ਚ ਗੰਗਾ ਆ ਗਈ, ਅਚਾਰ ਤਾਜ਼ਾ ਵਧੀਆ ਅਚਾਰ ਮਿਲਦਾ ਰੋਜ਼ਾਨਾ।
ਠੀਕ ਹੈ। ਠੀਕ ਹੈ।
ਤੁਸੀਂ ਤਾਂ ਲੋਕ ਹਨੇਰੇ 'ਚ ਰਹਿ ਗਏ। ਆਓ ਗਦਾਗਦ ਅਚਾਰ ਲਿਜਾਓ, ਆਓ ਗਦਾਗਦ ਅਚਾਰ ਲਿਜਾਓ ਤੇ ਤੱਤਾ ਕਰ ਕਰ ਖਾਓ।
ਬਿਲਕੁਲ ਬਿਲਕੁਲ।
ਬਾਟੇ ਜਿਹੇ 'ਚ ਤੱਤਾ ਕਰੋ, ਚਮਚੇ ਨਾਲ ਕੱਢੋ ਤੇ ਖਾਓ।
ਹਾਂ, ਖਾਓ, ਸਿਹਤ ਬਣਾਓ, ਸਿਹਤ ਬਣਾਓ।
ਦੋ ਦੋ ਬੋਟੀਆਂ ਜ਼ਰੂਰ ਖਵਾਓ ਬੱਚਿਆਂ ਨੂੰ ਤੇ ਸਿਹਤ ਬਣਾਓ। ਅਚਾਰ ਦਾ ਟੇਸਟ ਦੇਖੋ, ਅਚਾਰ ਵਧੀਆ ਤੇ ਖਾਓ ਅਚਾਰ, ਪੀਓ ਵਧੀਆ, ਕੰਮ ਕਰੋ ਵਧੀਆ।
ਵਧੀਆ। ਇੱਥੇ ਵਾਹ ਰਾਜੂ ਬਾਈ, ਠੀਕ ਹੈ।